ਕੈਨੇਡਾ ਦੇ ਓਂਟਾਰੀਓ ਦੇ ਵਿੱਚ Mississauga ਸ਼ਹਿਰ ਦੇ ਇੱਕ ਬੱਚਿਆਂ ਦੇ ਪਾਰਕ ਨੇੜੇ ਇੱਕ ਕੰਧਨੁਮਾ ਤਖਤੀ ਦੇ ਉੱਤੇ ਭਾਰਤੀਆਂ ਦੇ ਖਿਲਾਫ ਅਪਸ਼ਬਦ ਲਿਖਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੇ ਕੈਨੇਡਾ ਦੇ ਵਿੱਚ ਰਹਿੰਦੇ ਭਾਰਤੀਆਂ ਦੇ ਵਿੱਚ ਗੁੱਸੇ ਤੇ ਡਰ ਦੀ ਲਹਿਰ ਪੈਦਾ ਕਰ ਦਿੱਤੀ ਹੈ। ਇਹ ਵਾਕਿਆ ਨਸਲਵਾਦ ਅਤੇ ਹਿੰਦੂ ਫੋਬੀਆ ਵਰਗੀਆਂ ਘਟਨਾਵਾਂ ਨੂੰ ਹੋਰ ਹਵਾ ਦੇ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Ontario ਦੇ ਵਿੱਚ Mississauga ਸ਼ਹਿਰ ਦੇ ਇੱਕ ਪਾਰਕ ਨੇੜੇ ਕੰਧ ਉੱਤੇ ਭਾਰਤੀਆਂ ਖਿਲਾਫ ਅਪਸ਼ਬਦ ਲਿਖਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਕੈਨੇਡਾ ਦੇ ਵਿੱਚ ਰਹਿੰਦੇ ਭਾਰਤੀਆਂ ਵਿੱਚ ਗੁੱਸੇ ਦੀ ਲਹਿਰ ਹੈ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕਾ ਦੇ ਵਿੱਚ H one B visa fees ਵਧਣ ਦੇ ਕਾਰਨ ਦੁਨੀਆ ਭਰ ਦੇ ਟੈਕ ਐਕਸਪਰਟਸ ਨੂੰ ਅਮਰੀਕਾ ਆਉਣ ਦਾ ਸੱਦਾ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਭਾਰਤੀਆਂ ਦੀ ਵੱਡੀ ਗਿਣਤੀ ਸ਼ਾਮਿਲ ਹੈ। ਇਹ ਘਟਨਾ ਸਤਾਈ ਸਤੰਬਰ ਨੂੰ Mississauga ਦੇ ਵੈਬ ਡਰਾਈਵ ਦੇ ਉੱਤੇ ਵਾਪਰੀ, ਜਦੋਂ ਇੱਕ ਬੋਰਡ ਦੇ ਉੱਤੇ ਭਾਰਤੀਆਂ ਖਿਲਾਫ ਅਪਸ਼ਬਦ ਲਿਖੇ ਹੋਏ ਮਿਲੇ। ਇੱਕ ਭਾਰਤੀ ਪ੍ਰਵਾਸੀ ਆਪਣੇ ਪਰਿਵਾਰ ਨਾਲ ਇਸ ਜਗ੍ਹਾ ਦੇ ਉੱਤੇ ਸੈਰ ਕਰ ਰਿਹਾ ਸੀ ਜਦੋਂ ਉਸਨੇ ਇਹ ਬੋਰਡ ਦੇਖਿਆ, ਜਿਸ ਉੱਤੇ ਭਾਰਤੀਆਂ ਦੇ ਖਿਲਾਫ ਨਫ਼ਰਤੀ ਅਪਸ਼ਬਦ ਲਿਖੇ ਹੋਏ ਸਨ। ਉਸਨੇ ਤੁਰੰਤ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਤੇ ਪੁਲਿਸ ਤੋਂ ਇਸ ਮਾਮਲੇ ਵਿੱਚ ਸਖਤ ਕਾਰਵਾਈ ਦੀ ਮੰਗ ਵੀ ਕੀਤੀ। ਉਸ ਭਾਰਤੀ ਨੇ ਕਿਹਾ ਕਿ ਇਹ ਨਫ਼ਰਤ ਭਰੇ ਸੁਨੇਹੇ ਦੇਖ ਕੇ ਉਸ ਦਾ ਦਿਲ ਟੁੱਟ ਗਿਆ ਹੈ। ਕੈਨੇਡਾ ਨੂੰ ਭਗਵਾਨ ਦੀ ਧਰਤੀ ਦੇ ਉੱਤੇ ਸਭ ਤੋਂ ਵਧੀਆ ਲੋਕਾਂ ਦਾ ਮੁਲਕ ਮੰਨਿਆ ਜਾਂਦਾ ਸੀ, ਪਰ ਇੱਥੇ ਵੀ ਆ ਕੇ ਤਿੰਨ ਸਾਲਾਂ ਦੇ ਵਿੱਚ ਉਸ ਨੂੰ ਨਸਲਵਾਦੀ ਵਾਕਿਆ ਨੇ ਉਸ ਦਾ ਇਹ ਭਰੋਸਾ ਵੀ ਤੋੜ ਦਿੱਤਾ। ਉਸਨੇ ਆਪਣੇ ਨਾਲ ਵਾਪਰੇ ਹੋਰ ਕਈ ਤਜਰਬੇ ਵੀ ਸਾਂਝੇ ਕੀਤੇ, ਜਿਸ ਦੇ ਵਿੱਚ ਉਹ ਨਸਲੀ ਭੇਦਭਾਵ ਦਾ ਸ਼ਿਕਾਰ ਹੋਇਆ। ਹੁਣ ਰੈਡਿਟ ਦੇ ਉੱਤੇ ਪੋਸਟ ਵਾਇਰਲ ਹੋ ਗਈ ਹੈ ਤੇ ਹਜ਼ਾਰ ਹਜ਼ਾਰਾਂ ਲੋਕਾਂ ਨੇ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਧਰ Coalition of Hindus in North America ਨੇ ਐਕਸ ਦੇ ਉੱਤੇ ਬਿਆਨ ਜਾਰੀ ਕੀਤਾ ਹੈ ਅਤੇ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ। ਸੰਗਠਨ ਨੇ ਕਿਹਾ ਹੈ ਕਿ ਬੱਚਿਆਂ ਦੇ ਪਾਰਕ ਦੇ ਵਿੱਚ ਅਜਿਹੇ ਨਫ਼ਰਤ ਭਰੇ ਸੁਨੇਹੇ ਦੇਖ ਕੇ ਉਹਨਾਂ ਨੂੰ ਕਾਫੀ ਦੁੱਖ ਲੱਗਾ ਅਤੇ ਭਾਰਤੀਆਂ ਦੀ ਚਿੰਤਾ ਵੀ ਹੋਣ ਲੱਗੀ ਹੈ। ਉਹਨਾਂ ਨੇ ਕਿਹਾ ਕਿ ਇਹ Indo-Canadians ਅਤੇ ਹਿੰਦੂਆਂ ਦੇ ਖਿਲਾਫ ਨਸਲਵਾਦ ਅਤੇ ਹਿੰਦੂ ਫੋਬੀਆ ਵਰਗੀਆਂ ਵੱਧ ਰਹੀਆਂ ਭਾਵਨਾਵਾਂ ਦੇ ਕਾਰਨ ਵਾਪਰ ਰਿਹਾ ਹੈ। ਸੰਸਥਾ ਨੇ ਪੀਲ ਪੁਲਿਸ ਨੂੰ ਇਸ ਨਫ਼ਰਤ ਭਰੇ ਅਪਰਾਧ ਦੇ ਵਜੋਂ ਜਾਂਚ ਕਰਨ ਅਤੇ ਮਿਊਨਿਸਪਲ, ਸੂਬਾ ਤੇ ਫੈਡਰਲ ਪੱਧਰ ਦੇ ਉੱਤੇ ਅਜਿਹੀ ਨਫ਼ਰਤ ਦੇ ਖਿਲਾਫ ਸਖਤ ਕਦਮ ਚੁੱਕਣ ਦੀ ਮੰਗ ਕੀਤੀ ਹੈ। ਉਧਰ Mississauga ਦੇ ਕੌਂਸਲਰ ਨੇ ਇਸ ਪੂਰੇ ਮਾਮਲੇ ਦੀ ਨਿੰਦਾ ਕੀਤੀ ਹੈ ਅਤੇ ਸ਼ਹਿਰ ਦੇ ਅਧਿਕਾਰੀਆਂ ਨੂੰ ਇਹਨਾਂ ਨਫ਼ਰਤ ਭਰੇ ਸੁਨੇਹਿਆਂ ਨੂੰ ਜਲਦ ਹਟਾਉਣ ਦੀ ਗੱਲ ਆਖੀ ਹੈ ਤੇ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਨੇ। ਉਹਨਾਂ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਲਿਖਿਆ ਕਿ Mississauga ਦੇ ਵਿੱਚ ਅਜਿਹਾ ਹੋਣਾ ਨਿਰਾਸ਼ਾਜਨਕ ਹੈ, ਅਸੀਂ ਇਸ ਨੂੰ ਤੁਰੰਤ ਹਟਾਵਾਂਗੇ ਅਤੇ ਨਫ਼ਰਤ ਦੇ ਖਿਲਾਫ ਸਾਡੀ ਪਾਲਿਸੀ ਜ਼ੀਰੋ ਟੋਲਰੈਂਸ ਵਾਲੀ ਹੈ। ਇਹ ਵਾਕਿਆ ਕੈਨੇਡਾ ਵਿੱਚ ਭਾਰਤੀ ਡਾਇਸਪੋਰਾ ਵਿਰੁੱਧ ਵਧਦੇ ਨਫ਼ਰਤ ਵਜੋਂ ਦੇਖਿਆ ਜਾ ਰਿਹਾ ਹੈ। ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਪ੍ਰਵਾਸੀਆਂ ਦੀ ਗਿਣਤੀ ਵਧਣ ਦੇ ਨਾਲ ਆਬਾਦੀ ਦੇ ਵਿੱਚ ਤਬਦੀਲੀ ਆਈ ਹੈ, ਜਿਸ ਨਾਲ ਕੁਝ ਖੇਤਰਾਂ ਵਿੱਚ ਤਣਾਅ ਵੀ ਵਧਿਆ ਹੈ। ਇਸ ਤੋਂ ਇਲਾਵਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ H one B visa fees ਇੱਕ ਲੱਖ ਡਾਲਰ ਕਰਨ ਦੇ ਨਾਲ ਵੀ ਭਾਰਤੀ I T professionals ਦੇ ਉੱਤੇ ਜੋ ਪ੍ਰਭਾਵ ਪਿਆ ਹੈ, ਉਸ ਨੂੰ ਲੈ ਕੇ ਵੀ ਇਹ ਘਟਨਾ ਦੇਖੀ ਜਾ ਸਕਦੀ ਹੈ। ਇਸ ਦੇ ਜਵਾਬ ਦੇ ਵਿੱਚ ਪ੍ਰਧਾਨ ਮੰਤਰੀ ਕਾਰਨੀ ਨੇ ਭਾਰਤ ਦੇ ਟੈਲੈਂਟ ਨੂੰ ਕੈਨੇਡਾ ਬੁਲਾਉਣ ਦਾ ਜੋ ਵਾਅਦਾ ਕੀਤਾ ਹੈ, ਉਸ ਨੂੰ ਇਹ ਨਫ਼ਰਤ ਭਰੇ ਸੁਨੇਹੇ ਚੁਣੌਤੀ ਦੇ ਰਹੇ ਨੇ।